ਖੇਤ ਦੇ ਵਿੱਚ ਸਭ ਤੋਂ ਪਹਿਲੀਆਂ 'ਚ ਲਾਇਆ ਹੋਇਆ ਬੂਟਾ ਆੜੂ ਦਾ। ਆੜੂ ਬਹੁਤ ਘੱਟ ਕਾਮਯਾਬ ਹੁੰਦਾ। ਜਦੋਂ ਆੜੂ ਕਾਮਯਾਬ ਹੋਇਆ ਸੀ ਤਾਂ ਉਦੋਂ ਬਾਅਦ ਆਪਣਾ ਹੌਸਲੇ ਕਾਫੀ ਬੁਲੰਦ ਹੋ ਗਏ ਸੀਗੇ। ਫਿਰ ਤਾਂ ਆਪਾਂ ਲਗਭਗ ਸਾਰਾ ਖੇਤ ਹੀ ਦੇਖੋ ਤੁਸੀਂ, ਇੱਧਰੋਂ ਸਾਰਾ ਬੂਟਿਆਂ ਨਾਲ ਹੀ ਭਰਤਾ ਫਲਦਾਰ ਨਾਲ। ਇਹ ਬੂਟਾ ਸਭ ਤੋਂ ਪਹਿਲੀਆਂ 'ਚ ਲਾਇਆ ਗਿਆ ਸੀਗਾ ਤੇ ਟੋਆ ਕਾਫੀ ਡੂੰਘਾ ਇਹਦੇ ਲਈ ਆਪਾਂ ਕੱਢਿਆ ਸੀਗਾ, ਲਗਭਗ 4 ਫੁੱਟ ਡੂੰਘਾ ਤੇ 4 ਫੁੱਟ ਹੀ ਚੌੜਾ ਟੋਆ ਸੀਗਾ। ਖਾਦ ਵਧੀਆ ਮਿਲਾਈ ਗਈ ਸੀ। ਪਲਾਈ ਨੂੰ ਇਹ ਬੂਟਾ ਬਹੁਤ ਮੰਨਦਾ ਗਾ। ਤੇ ਇੱਕ ਹੋਰ ਖਾਸ ਗੱਲ ਜਿਹੜੀ, ਨਿਮਾਟੋਡ ਤੋਂ ਫ੍ਰੀ ਹੋਣਾ ਚਾਹੀਦਾ ਇਹ ਜਦੋਂ ਤੁਸੀਂ ਬੂਟਾ ਲਾਉਣਾ ਗਾ। ਤੇ ਇਹ ਤਾਂ ਵੈਸੇ ਆਪਾਂ ਨੂੰ ਕੁਦਰਤੀ ਮਿਲਿਆ ਸੀ ਨਿਮਾਟੋਡ ਤੋਂ ਫ੍ਰੀ, ਕਿਉਂਕਿ ਇਹ ਥੈਲੀ ਵਾਲਾ ਬੂਟਾ ਸੀਗਾ। ਪਰ ਹੁਣ ਤੁਹਾਡੇ ਕੋਲ ਇੱਕ ਹੋਰ ਜਿਹੜਾ ਆਪਸ਼ਨ ਸਭ ਤੋਂ ਵਧੀਆ ਹੈਗਾ, ਉਹ ਦਸੰਬਰ ਦੇ ਮਹੀਨੇ ਦੌਰਾਨ ਆੜੂ ਦਾ ਬੂਟਾ ਲਾਉਣ ਦਾ ਹੈਗਾ। ਉਦੋਂ ਤੁਹਾਨੂੰ ਨੰਗੀ ਜੜ ਵਾਲਾ ਬੂਟਾ ਮਿਲੂਗਾ। ਨੰਗੀ ਜੜ ਦੇ ਵਿੱਚ ਤੁਹਾਨੂੰ ਨਿਮਾਟੋਡ ਸਿੱਧਾ ਦਿਖ ਜੂਗਾ ਵੀ ਹੈਗਾ ਕਿ ਨਹੀਂ ਹੈਗਾ। ਤੇ ਉਸ ਸਮੇਂ ਜ਼ਰੂਰ ਤੁਸੀਂ ਬੂਟਾ ਲਾ ਕੇ ਇੱਕ ਵਾਰ ਕੋਸ਼ਿਸ਼ ਕਰਿਓ, ਜੇਕਰ ਤੁਹਾਡੇ ਕੋਲ ਆੜੂ ਦਾ ਬੂਟਾ ਨਹੀਂ ਚੱਲ ਰਿਹਾ ਜੀ। ਧੰਨਵਾਦ।